ਰਾਤ ਦੇ 2 ਵਜੇ ਸਨ ਤੇ ਇੱਕ ਬੰਦੇ ਨੂੰ ਨੀਂਦ ਨਹੀਂ ਆ ਰਹੀ ਸੀ। ਉਸ ਨੇ ਚਾਹ ਪੀਤੀ, ਟੀਵੀ ਵੇਖਿਆ, ਇੱਧਰ-ਉੱਧਰ ਗੇੜੇ ਕੱਢੇ, ਪਰ ਨੀਂਦ ਨਾ ਆਈ ਤੇ ਅਖੀਰ ਥੱਕ ਕੇ ਥੱਲੇ ਆ ਕੇ ਕਾਰ ਕੱਢੀ ਤੇ ਸ਼ਹਿਰ ਦੀ ਸੜਕ ਵੱਲ ਚੱਲ ਪਿਆ। ਰਾਹ ਵਿੱਚ ਇੱਕ ਗੁਰਦੁਆਰਾ ਸਾਹਿਬ ਵੇਖਿਆ ਤੇ ਸੋਚਿਆ ਕਿ ਕਿਉਂ ਨਾ ਥੋੜ੍ਹੀ ਦੇਰ ਇੱਥੇ ਰੁਕ ਕੇ ਰੱਬ ਨੂੰ ਅਰਦਾਸ ਕਰਾਂ, ਸ਼ਾਇਦ ਮਨ ਨੂੰ ਥੋੜ੍ਹੀ ਸ਼ਾਂਤੀ ਮਿਲ ਜਾਵੇ। ਉਹ ਜਦੋਂ ਅੰਦਰ ਗਿਆ ਤਾਂ ਕੀ ਦੇਖਦਾ ਹੈ ਕਿ ਇੱਕ ਹੋਰ ਬੰਦਾ ਅੰਦਰ ਬੈਠਾ ਹੈ। ਉਹਦਾ ਮੂੰਹ ਉਦਾਸ ਤੇ ਅੱਖਾਂ ਵਿੱਚ ਪਾਣੀ ਹੈ। ਉਸ ਨੇ ਉਸ ਕੋਲੋਂ ਪੁੱਛਿਆ ਕਿ ਤੂੰ ਇੰਨੀ ਰਾਤ ਨੂੰ ਇੱਥੇ ਕੀ ਕਰ ਰਿਹਾ ਹੈ? ਤਾਂ ਉਸ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੀ ਘਰ ਵਾਲੀ ਹਸਪਤਾਲ ਵਿੱਚ ਹੈ, ਸਵੇਰੇ ਉਸ ਦਾ ਆਪਰੇਸ਼ਨ ਨਾ ਹੋਇਆ ਤਾਂ ਉਹ ਮਰ ਜਾਵੇਗੀ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਇਹ ਸੁਣ ਉਸ ਕਾਰ ਵਾਲੇ ਬੰਦੇ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਤੇ ਜੇਬ ਵਿੱਚ ਜਿੰਨੇ ਵੀ ਪੈਸੇ ਸਨ ਉਸ ਲੋੜਵੰਦ ਮਨੁੱਖ ਨੂੰ ਦੇ ਦਿੱਤੇ, ਜਿਸ ਨਾਲ ਉਸ ਦੇ ਮੂੰਹ ਤੇ ਰੌਣਕ ਆ ਗਈ। ਨਾਲ ਹੀ ਇਸ ਕਾਰ ਵਾਲੇ ਮਨੁੱਖ ਨੇ ਉਸ ਨੂੰ ਆਪਣਾ ਕਾਰਡ ਵੀ ਦਿੱਤਾ ਤੇ ਉਸ ਨੂੰ ਕਿਹਾ ਕਿ ਇਸ ਉੱਤੇ ਮੇਰਾ ਨੰਬਰ ਅਤੇ ਪਤਾ ਹੈ, ਜੇ ਤੁਹਾਨੂੰ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਕਹਿਣਾ। ਪਰ ਉਸ ਲੋੜਵੰਦ ਮਨੁੱਖ ਨੇ ਉਸ ਕਾਰ ਵਾਲੇ ਬੰਦੇ ਨੂੰ ਉਸ ਦਾ ਕਾਰਡ ਵਾਪਸ ਕਰ ਦਿੱਤਾ ਤੇ ਕਿਹਾ ਕਿ ਮੇਰੇ ਕੋਲ ਪਤਾ ਹੈ ਜੀ। ਕਾਰ ਵਾਲੇ ਮਨੁੱਖ ਨੇ ਹੈਰਾਨ ਹੋ ਕੇ ਪੁੱਛਿਆ ਕਿ ਤੈਨੂੰ ਮੇਰਾ ਪਤਾ ਕਿਸਨੇ ਦਿੱਤਾ? ਜਿਸ ਤੇ ਉਸ ਗਰੀਬ ਬੰਦੇ ਨੇ ਕਿਹਾ ਕਿ ਮੇਰੇ ਕੋਲ ਤੁਹਾਡਾ ਪਤਾ ਨਹੀਂ ਹੈ, ਪਰ ਉਸ ਦਾ ਪਤਾ ਹੈ ਜਿਸ ਨੇ ਰਾਤ ਦੇ 3 ਵਜੇ ਤੁਹਾਨੂੰ ਮੇਰੇ ਕੋਲ ਭੇਜਿਆ ਹੈ।